ਕਰਮਨ ਤੇ ਕਬਹੂ ਨ ਟਰੂ, ਸ਼ੁਭ ਕਰਮਨ ਤੇ ਕਬਹੂ ਨ ਟਰੂ। ਨ ਡਰੋ ਅਰ ਸੋ ਜਬ ਜਾਇ ਲਰੂੰ, ਜਾਇ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਜੀਤ ਕਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਦੇਹ ਸ਼ਿਵਾ, ਦੇਹ ਸ਼ਿਵਾ ਬਰ ਮੋਏ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੂ, ਸ਼ੁਭ ਕਰਮਨ ਤੇ ਕਬਹੂ ਨ ਟਰੂ।
ਪੰਥ ਕੀ, ਪੰਥ ਕੀ, ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ। ਉਹ ਬਾਬਾ ਜੀ, ਬੇਸ ਥੱਲੇ ਰੱਖੋਗਾ ਤੁਸੀਂ ਪੂਰੇ। ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਅਜੀਤ ਤੇ ਜੁਝਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਨੀਲੇ ਸ਼ਾਹ ਸਵਾਰ ਨੂੰ
ਕੇਸਰੀ ਪ੍ਰਣਾਮ ਹੈ।
ਲਾਗ ਤੇ ਜਵਾਨ ਰਹੇ।
ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜਾ ਅੰਮ੍ਰਿਤ ਨਾਹੀ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਪ੍ਰਥਮ ਰਹਿਤ ਜੇ ਜਾਨ, ਪ੍ਰਥਮ ਰਹਿਤ ਜੇ ਜਾਨ।
ਪ੍ਰਥਮ ਰਹਿਤ ਜੇ ਜਾਨ, ਪ੍ਰਥਮ ਰਹਿਤ ਜੇ ਜਾਨ।
ਖੰਡੇ ਕੀ ਪੌਲ ਛਕੈ, ਖੰਡੇ ਕੀ ਪੌਲ ਛਕੈ।
ਖੰਡੇ ਕੀ ਪੌਲ ਛਕੈ, ਖੰਡੇ ਕੀ ਪੌਲ ਛਕੈ।
ਸੋਈ ਸਿੰਘ ਪ੍ਰਧਾਨ, ਸੋਈ ਸਿੰਘ ਪ੍ਰਧਾਨ।
ਸੋਈ ਸਿੰਘ ਪ੍ਰਧਾਨ, ਸੋਈ ਸਿੰਘ ਪ੍ਰਧਾਨ।
ਔਰ ਨ ਪੌਲ ਜੋ ਲਹੈ, ਔਰ ਨ ਪੌਲ ਜੋ ਲਹੈ।
ਅਵਰ ਨ ਪੌਲ ਜੋ ਲਹੈ, ਅਵਰ ਨ ਪੌਲ ਜੋ ਲਹੈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਪੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅੰਮ੍ਰਿਤ ਪੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਦੂਆ ਤੀਆ।
ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਦੂਆ ਤੀਆ।
ਪੀਵੋ ਪੌਲ ਖੰਡੇ ਧਾਰ, ਪੀਵੋ ਪੌਲ ਖੰਡੇ ਧਾਰ।
ਪੀਵੋ ਪੌਲ ਖੰਡੇ ਧਾਰ, ਪੀਵੋ ਪੌਲ ਖੰਡੇ ਧਾਰ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਆਹੋ ਆਹੋ ਗੋਬਿੰਦ ਸਿੰਘ, ਆਹੋ ਆਹੋ ਗੋਬਿੰਦ ਸਿੰਘ।
ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਅੰਮ੍ਰਿਤ ਦੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅੰਮ੍ਰਿਤ ਪੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅੰਮ੍ਰਿਤ ਪੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅੰਮ੍ਰਿਤ ਪੀਆ ਸਤਿਗੁਰ ਦੀਆ, ਅੰਮ੍ਰਿਤ ਪੀਆ ਸਤਿਗੁਰ ਦੀਆ।
ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਦੂਆ ਤੀਆ।
ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਦੂਆ ਤੀਆ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ
ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਸਿਮਰਤ ਆਨੰਦ ਅਨੰਤਾ, ਹਰ ਸਿਮਰਤ ਆਨੰਦ ਅਨੰਤਾ।
ਹਰ ਸਿਮਰਤ ਆਨੰਦ
ਅਨੰਤਾ, ਹਰ ਸਿਮਰਤ
ਅਨੰਤਾ।
ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ।
ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ।
ਕਬੇ ਨ ਵਿਆਪੇ ਚਿੰਤਾ, ਕਬੇ ਨ ਵਿਆਪੇ ਚਿੰਤਾ।
ਕਬੇ ਨ ਵਿਆਪੇ ਚਿੰਤਾ, ਕਬੇ ਨ ਵਿਆਪੇ ਚਿੰਤਾ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਜਿਨ ਵਡਿਆਈ ਤੇਰੇ ਨਾਮ ਕੀ, ਜਿਨ ਵਡਿਆਈ ਤੇਰੇ ਨਾਮ ਕੀ।
ਵਡਿਆਈ ਤੇਰੇ ਨਾਮ ਕੀ, ਵਡਿਆਈ ਤੇਰੇ ਨਾਮ ਕੀ।
ਤੇ ਰਤੇ ਮਨ ਮਾਹੇ, ਤੇ ਰਤੇ ਮਨ ਮਾਹੇ।
ਤੇ ਰਤੇ ਮਨ ਮਾਹੇ, ਤੇ ਰਤੇ ਮਨ ਮਾਹੇ।
ਵਡਿਆਈ ਤੇਰੇ ਨਾਮ ਕੀ, ਵਡਿਆਈ ਤੇਰੇ ਨਾਮ ਕੀ।
ਵਡਿਆਈ ਤੇਰੇ ਨਾਮ ਕੀ, ਵਡਿਆਈ ਤੇਰੇ ਨਾਮ ਕੀ।
ਤੇ ਰਤੇ ਮਨ ਮਾਹੇ, ਤੇ ਰਤੇ ਮਨ ਮਾਹੇ।
ਤੇ ਰਤੇ ਮਨ ਮਾਹੇ, ਤੇ ਰਤੇ ਮਨ ਮਾਹੇ।
ਨਾਨਕ ਅੰਮ੍ਰਿਤ ਏਕ ਹੈ, ਨਾਨਕ ਅੰਮ੍ਰਿਤ ਏਕ ਹੈ।
ਨਾਨਕ ਅੰਮ੍ਰਿਤ ਏਕ ਹੈ, ਨਾਨਕ ਅੰਮ੍ਰਿਤ ਏਕ ਹੈ।
ਦੂਜਾ ਅੰਮ੍ਰਿਤ ਨਾਹੀ, ਦੂਜਾ ਅੰਮ੍ਰਿਤ ਨਾਹੀ।
ਮੈਂ ਅੱਜ ਦੇ ਦਿਨ, ਇਸ ਵਿਰਾਸਤੀ ਖੇਡਾਂ ਵਾਲੇ ਦਿਨ ਪ੍ਰਣ ਕਰਦੀ ਹਾਂ, ਕਰਦਾ ਹਾਂ ਕਿ ਖੇਡਾਂ ਨੂੰ ਇਮਾਨਦਾਰੀ ਨਾਲ, ਨਿਯਮਾਂ ਨੂੰ ਨਿਭਾਉਂਦੇ ਹੋਏ ਖੇਡਾਂਗਾ, ਖੇਡਾਂਗੀ। ਮੈਂ ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦਾ ਨਸ਼ਾ ਵਰਤਾਂਗੀ, ਨਾ ਵਰਤਾਂਗੀ ਤੇ ਨਾ ਵਰਤਣ ਵਾਲੇ ਦਾ, ਵਰਤਾਉਣ ਵਾਲੇ ਦਾ ਸਾਥ ਦੇਵਾਂਗੀ।
ਹਾਂਜੀ, ਦੁਬਾਰਾ ਫੇਰ ਬੇਟਾ, ਇਹ ਬਹੁਤ ਜ਼ਰੂਰੀ ਹੈ ਨਾ, ਕਿਉਂਕਿ ਨਸ਼ਿਆਂ ਨੇ ਸਾਡਾ ਜਿਹੜਾ ਹੈਗਾ ਜਵਾਨੀ ਨੂੰ ਖਾ ਲਿਆ। ਇਹ ਪ੍ਰਣ ਫੇਰ ਦੁਬਾਰਾ ਆਪਾਂ ਕਰਨ ਲੱਗੇ ਹਾਂ। ਮੈਂ ਜ਼ਿੰਦਗੀ ਭਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਵਰਤਾਂਗੀ, ਨਹੀਂ ਵਰਤਾਂਗਾ। ਮੈਂ ਕਿਸੇ ਵੀ ਪ੍ਰਕਾਰ ਦੇ ਸਮਾਜ ਵਿਰੋਧੀ ਕੰਮ ਵਿੱਚ ਹਿੱਸਾ ਨਹੀਂ ਲਵਾਂਗੀ, ਨਹੀਂ ਲਵਾਂਗਾ। Waheguru ਜੀ ਕਾ ਖਾਲਸਾ।
ਫੀਤਾ ਡੀਪੀ ਨੇ ਲਿਆਉਣਾ।
ਸ਼ਾਬਾਸ਼! ਵਿਰਾਸਤੀ ਦੌੜ। ਸ਼ਾਬਾਸ਼!
ਪੀਲੇ ਝੰਡੇ ਲੈ ਕੇ ਦੌੜ ਰਹੇ ਨੌਜਵਾਨ।
ਸ਼ਾਬਾਸ਼! ਆ ਜਾਓ ਦੋਨੇ ਕੰਨੀ ਵਾਲੀਆਂ, ਕੰਨੀ ਵਾਲੀਆਂ ਦੋਨੇ ਹੀ ਆ ਜਾਓ। ਨਿਸ਼ਾਨ ਸਾਹਿਬ ਟੇਢਾ ਨਹੀਂ ਹੋਣ ਦੇਣਾ। ਚੱਲ
ਕੁਰਸੀਆਂ ਲੈ ਕੇ ਮੇਰੇ ਮਗਰ ਆ ਜਾਓ ਬਈ, ਆ ਜਾਓ। ਸ਼ਾਬਾਸ਼, ਬਹੁਤ ਵਧੀਆ।
ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਲਾਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ। ਨਿਸ਼ਾਨ ਸਾਹਿਬ ਟੇਢਾ ਨਹੀਂ ਹੋਣ ਦੇਣਾ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਲਾਗ ਤੇ ਦੀਵਾਨ ਰਹੇ। ਉਹ ਨਿਸ਼ਾਨ ਸਾਹਿਬ ਨੀਵਾਂ ਨਾ ਹੋਣ ਦਿਓ, ਇਹਦੀ ਖਾਤਰ ਬਹੁਤ ਸਿਰ ਲੱਗਿਆ। ਨੀਵਾਂ ਨਾ ਹੋਣ ਦਿਓ, ਨੀਵਾਂ ਨਾ ਹੋਣ ਦਿਓ ਮੇਰੇ ਭਾਈ, ਨੀਵਾਂ ਨਾ ਹੋਣ। ਨਿਸ਼ਾਨ ਸਾਹਿਬ ਟੇਢਾ ਨਹੀਂ ਹੋਣ ਦੇਣਾ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਕੁਰਸੀਆਂ ਦੇ ਕੋਲ ਗਰਾਊਂਡ 'ਚ ਮਿਊਜ਼ੀਕਲ ਚੇਅਰ ਲੱਗੀ ਆ।
ਕਰਨਾ ਬੇਟੇ।
ਪਹਿਲਾਂ ਦੂਜਾ ਕੀ ਹੈ?
ਪਿੱਛੇ ਨੂੰ ਨਹੀਂ ਭੱਜਣਾ, ਅੱਗੇ ਹੀ ਅੱਗੇ ਭੱਜਣਾ ਹੈ। ਅੱਗੇ ਕੁਰਸੀਆਂ ਬਹੁਤ ਖਾਲੀ ਪਈਆਂ, ਅੱਗੇ ਅੱਗੇ ਭੱਜੋ ਸਾਰੇ ਬੱਚੇ ਅੱਗੇ।
ਹਾਂਜੀ, ਵਿਰਾਸਤੀ ਦੌੜ।
ਹਾਂਜੀ, ਮਿਊਜ਼ੀਕਲ ਚੇਅਰ।
ਝੰਡਾ ਉੱਥੇ ਰੱਖ ਦੇ ਦੇ ਯਾਰ ਉਹਨਾਂ ਨੂੰ। ਹੁਣ ਚੁੱਕੀ ਕਾਹਤੋਂ ਖੜਾ? ਬਾਹਰ ਵੀ ਬਾਹਰ ਆ ਜਾ ਵੀ ਬਾਹਰ। ਚੱਲ ਤੂੰ ਵੀ ਆ ਜਾ ਵੀ ਲੈਫਟ ਸਾਈਡ ਆ ਜਾ ਕਰਾ। ਤੁਸੀਂ ਗਾਂਹ ਤਿਆਰ ਕਰ ਲਓ, ਮੈਂ ਦੇ ਦੇਣਾ ਪੱਤੀਆਂ, ਕੋਈ ਨਹੀਂ। ਜਾਓ ਤੁਸੀਂ ਗਾਂਹ ਦੀ ਤਿਆਰੀ।
ਦੇ ਵਿੱਚ ਵਿੱਚ ਰਹਿਣਾ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ਾਬਾਸ਼ ਸ਼ਾਬਾਸ਼ ਜੀ। ਇਹੀ ਤਾਂ ਬੈਲੈਂਸ ਰੱਖਣਾ। ਘੜਾ ਜੇ ਟੁੱਟ ਗਿਆ, ਕੱਚੇ ਘੜੇ ਦਾ ਕਿਆ ਭਰਵਾਸਾ, ਕਿਆ ਭਰਵਾਸਾ ਇਸ ਭਾਂਡੇ ਕਾ, ਇਤਨ ਲਾ ਕੇ ਠਣਕਾ। ਸ਼ਾਬਾਸ਼ ਭੈਣੋ, ਸ਼ਾਬਾਸ਼।
ਬਸ ਆਹ ਕੱਚੇ ਭਾਂਡੇ ਵਰਗੇ ਅਸੀਂ ਆ, ਬੈਲੈਂਸ ਹੀ ਰੱਖਣਾ ਹੁੰਦਾ ਹੈ। ਸ਼ਾਬਾਸ਼, ਸ਼ਾਬਾਸ਼ ਭੈਣੇ, ਸ਼ਾਬਾਸ਼। ਵੈਰੀ ਗੁੱਡ। ਆ ਬਰਾਬਰ ਹੀ ਹੈ ਭੈਣੇ ਦੋਨਾਂ। 8 ਸੈਕਿੰਡ ਫਰੜ ਜੀ।
ਲੈ ਆਓ ਮੇਰੇ ਕੋਲੇ, ਇੱਥੇ ਚੀਕਾਂ ਮਾਰੂਗਾ ਯਾਰ। ਕੀ ਕਰੀਏ ਫਿਰ? ਆ ਉੱਥੇ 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 ਹੀ ਆ ਜਾਓ। ਇੱਥੇ ਲਿਆਓ, ਇੱਥੇ ਹੀ, ਇੱਥੇ ਲਿਆਓ।
10 15 15 ਬਸ। 10 ਸਕਿੰਟ ਬਸ ਬਹੁਤ।
ਖਲੋਤਾ।
Cam Logan Production.
ਲਾਲੇ ਲਾਲੇ ਹੱਥ ਵੜ ਕੇ ਤੀਰ
ਚਲਾਣਾ। ਕਈ ਲੈ ਕੇ ਵਰਛੇ ਚੱਲਦੇ, ਸਿੰਘ ਲੜਦੇ ਨਾ ਕੇ ਤਾਣੇ, ਜਿਉਂਦੇ ਸਿੰਘ ਕਦੇ ਨਾ ਹਾਰਦੇ, ਹਾਰਦੇ, ਚਾਹੇ ਨਿਕਲ ਲੰਘ ਕੇ ਕਈ ਹਜ਼ਾਰ ਚੋਂ, ਹਜ਼ਾਰ ਚੋਂ, ਸੁੱਕੇ ਆਰ ਪਾਰ ਹੋ ਜਾਣਾ। ਮੈਂ ਵੇਖ ਸ਼ਹੀਦੀ ਵੀਰ ਦੀ। ਵੱਜਦੇ ਰਹੇ ਸਦਾ ਹੀ ਸਿੰਘ ਸੂਰਮੇ, ਬਚਾਏ ਪਿੰਡ ਵਾਸੀਏ। ਸਿੰਘਾਂ ਨੂੰ ਫੜਾਉਣ ਲਈ ਕਿ ਪਿੱਛੋਂ ਕਰਦੇ ਐਲਾਨ ਸਭ ਵੀਰਾਂ ਦੀ। ਸੁਣੋ ਸਾਖੀ ਕੌਮ ਦੇ ਸ਼ਹੀਦ ਸਿੰਘਾਂ ਦੀ, ਯੋਧੇ ਸੂਰਵੀਰਾਂ ਦੀ। ਸੁਣੋ ਸਾਖੀ ਕੌਮ ਦੇ ਸ਼ਹੀਦ ਸਿੰਘਾਂ ਦੀ, ਯੋਧੇ ਸੂਰਵੀਰਾਂ ਦੀ।
ਤੇ ਉਹ ਮੌਕੇ ਦੇ ਉਹ ਹਾਕਮੋ ਤੁਹਾਨੂੰ ਤਰਸ ਨਾ ਆਇਆ, ਕੱਢ ਕਲੇਜਾ ਪੁੱਤ ਦਾ ਬੰਦੇ ਮੂੰਹ ਪਾਇਆ। ਕੱਢ ਕਲੇਜਾ ਪੁੱਤ ਦਾ ਬੰਦੇ ਮੂੰਹ ਪਾਇਆ। ਤੇ ਦੋਜ਼ਖ ਵਿੱਚ ਵੀ ਜ਼ਾਲਮੋ ਨਹੀਂ ਮਿਲਣੀਆਂ ਥਾਵਾਂ। ਬੰਦਾ ਸਿੰਘ ਬਹਾਦਰ ਦੀ ਤੁਹਾਨੂੰ ਗੱਲ ਸੁਣਾਵਾਂ, ਕਿੰਜ ਕੀਤੀ ਕਰਾਮਾਤ ਗੁਰਾਂ ਨੇ, ਚੱਲੋ ਸੁਣਾਵਾਂ। ਬੰਦਾ ਸਿੰਘ ਬਹਾਦਰ ਦੀ ਤੁਹਾਨੂੰ ਗੱਲ ਸੁਣਾਵਾਂ, ਬੰਦਾ ਸਿੰਘ ਬਹਾਦਰ ਦੀ ਤੁਹਾਨੂੰ ਗੱਲ ਸੁਣਾਵਾਂ। ਤਾਂ ਹੁਣ ਅਸੀਂ ਦੇਖਣਾ ਵੀ ਬੰਦੇ ਕਿਹਦੇ ਬਣਨਾ ਹੈ। ਜੇ ਗੁਰੂ ਦਾ ਬੰਦਾ ਬਣਨਾ ਹੈ ਤੇ ਉਹ ਬੰਦਾ ਫਿਰ ਇੱਦਾਂ ਦਾ ਹੋਊਗਾ, ਲੋਕ ਫਿਰ ਦੇਖਣਗੇ ਵੀ ਇਹ ਬੰਦਾ ਜਾ ਰਿਹਾ ਗੁਰੂ ਦਾ। ਤਾਂ ਗੁਰੂ ਦਾ ਹਮੇਸ਼ਾ ਹੀ ਸਾਡੇ ਸਿਰ ਤੇ ਹੱਥ ਰਹਿੰਦਾ ਹੈ। ਆਓ ਗੁਰੂ ਦਾ ਆਪਣੇ ਸਿਰ ਤੇ ਹੱਥ ਜਿਹੜਾ ਹੈ ਉਹ ਕਾਇਮ ਰੱਖੀਏ, ਆਪਣੇ ਸਿਰ ਗੁਰੂ ਦੇ ਹੱਥ ਦੇ ਥੱਲੇ ਗੁਰੂ ਦੀ ਗੋਦ ਵਿੱਚ ਜਾ ਕੇ ਬੈਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਦੱਸ ਦਿਓ ਕੀ ਕਹਿੰਦੇ ਸੀ ਖਾਲਸੇ ਬੋਲਿਆ ਚ?
ਨੇੜੇ ਵਾਲਾ ਲਿਖ ਦਿਓ ਜੀ।
ਲੂਣ ਨੂੰ, ਨਮਕ ਨੂੰ ਕੀ ਕਹਿੰਦੇ ਸੀ? ਲੂਣ ਨੂੰ।